ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਲੜੀਵਾਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਕਥਾ ਗੁਰਦੁਆਰਾ ਸ੍ਰੀ ਕਾਲਬੁੰਗਾ ਸਾਹਿਬ ਰਾਮਪੁਰ ਸੰਨਾ ਹਰ ਰੋਜ਼ ਸ਼ਬਦ ਦੀ ਵਿਚਾਰ ਹੁੰਦੀ ਹੈ। ਆਓ ਅੱਜ ਦੇ ਸ੍ਰੀ ਮੁਖ ਵਾਕ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਸ਼ਬਦ ਰਾਹੀਂ, ਬਾਣੀ ਰਾਹੀਂ ਇੱਕ ਗੁਰਸਿੱਖ ਦੀ ਸਾਂਝ ਪਰਮਾਤਮਾ ਨਾਲ, ਗੁਰੂ ਨਾਲ ਉਹ ਬਿਆਨ ਕਰਦੇ ਹਨ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਜਦੋਂ ਪਿਰਥੀਏ ਨੇ ਵਿਰੋਧ ਕਰਕੇ ਸ੍ਰੀ ਦਰਬਾਰ ਸਾਹਿਬ ਤੇ ਕਬਜ਼ਾ ਕੀਤਾ ਤਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਛੋਟੇ ਭਰਾ ਸਨ, ਮਹਾਂਦੇਵ ਪਿਰਥੀ ਚੰਦ ਨਾਲ ਰਲ ਗਿਆ। ਮਹਾਂਦੇਵ ਭਾਵੇਂ ਫੱਕਰ ਸੀ, ਪਰ ਸੋਝੀ ਨਾ, ਗਿਆਨ ਨਾ ਰੱਖਣ ਕਾਰਨ ਵੱਡੇ ਭਰਾ ਨੇ ਭੁਲਾ ਕੇ ਆਪਣੇ ਨਾਲ ਮਿਲਾ ਲਿਆ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ਼ਾਂਤ ਸੁਭਾਅ ਦੇ ਸਨ, ਨਰਮ ਸੁਭਾਅ ਦੇ ਸਨ। ਆਪਣੇ ਪਿਤਾ ਰਾਮਦਾਸ ਮਹਾਰਾਜ ਦੀ ਆਗਿਆ ਵਿੱਚ ਚੱਲਣ ਵਾਲੇ ਸਨ। ਪ੍ਰਿਥੀ ਚੰਦ ਦਾ ਜਿਹੜਾ ਪ੍ਰਭਾਵ ਸੀ, ਉਹਨੇ ਮਾਇਆ ਦਾ ਪ੍ਰਭਾਵ ਕਬੂਲਿਆ ਹੋਇਆ ਸੀ। ਉਹਨੇ ਆਪਣੇ ਪਿਤਾ ਰਾਮਦਾਸ ਮਹਾਰਾਜ ਜੀ ਦੇ ਪ੍ਰਭਾਵ ਨੂੰ ਨਹੀਂ ਕਬੂਲਿਆ, ਭਾਵ ਉਹਨਾਂ ਦੀ ਸਮਝ, ਉਹਨਾਂ ਦੀ ਮੱਤ, ਉਹਨਾਂ ਦੀ ਅਕਲ ਨੂੰ ਥੋੜ੍ਹਾ ਜਾਣਿਆ। ਜਦੋਂ ਬੰਦਾ ਕਿਸੇ ਦੀ ਮੱਤ ਨੂੰ, ਕਿਸੇ ਦੀ ਅਕਲ ਨੂੰ ਥੋੜ੍ਹਾ ਜਾਣਦਾ ਤਾਂ ਉਹਦੇ ਪਿੱਛੇ ਨਹੀਂ ਲੱਗਦਾ। ਜਦੋਂ ਬੰਦੇ ਦੇ ਮਨ ਵਿੱਚ ਪ੍ਰਭਾਵ ਪੈ ਜਾਂਦਾ ਵੀ ਇਹ ਇਹਨੂੰ ਗਿਆਨ ਤੇ ਸਮਝ ਵਾਲੀ ਗੱਲ ਕਰਦਾ, ਚੰਗੀ ਗੱਲ ਕਰਦਾ, ਇਹ ਰੱਬ ਵਾਲੀ ਗੱਲ ਕਰਦਾ, ਤਾਂ ਉਹਦੇ ਪਿੱਛੇ ਬੰਦਾ ਚੱਲ ਪੈਂਦਾ, ਨਾਲ ਰਲ ਪੈਂਦਾ। ਪਰ ਜਦੋਂ ਕੋਈ ਰਸਤੇ ਦਾ ਪਤਾ ਹੋਵੇ, ਗਿਆਨ ਹੋਵੇ, ਤਾਂ ਹੀ ਨਾਲ ਤੁਰਦਾ ਹੈ। ਭਗਤਾਂ ਤੇ ਸਾਰੀਆਂ ਜੋਰ ਕਦੇ ਨਾ ਆਇਆ, ਇਹਨਾਂ ਦਾ ਜੋੜ ਨਹੀਂ ਆਉਂਦਾ। ਕਿਉਂ ਨਹੀਂ? ਕਿਉਂਕਿ ਜਿਹੜਾ ਸੰਸਾਰੀ ਜੀਵ ਹੈ ਉਹ ਆਪਣੇ ਪੰਜ ਜਿਹੜੇ ਵਿਸ਼ੇ ਵਿਕਾਰ ਨੇ ਉਹਨਾਂ ਦੇ ਨਾਲ ਰਲਿਆ ਹੋਇਆ ਹੈ। ਨਿਰੰਕਾਰੀ ਜਿਹੜਾ ਜੀਵ ਹੈ ਉਹ ਇਹਨਾਂ ਤੋਂ ਦੂਰ ਹੈ, ਇਸ ਕਰਕੇ ਇਹਨਾਂ ਦਾ ਦੋਨਾਂ ਦਾ ਮੇਲ ਨਹੀਂ ਆਉਂਦਾ। ਭਗਤਾਂ ਤੇ ਸੰਸਾਰੀ ਲੋਕਾਂ ਦਾ ਕਦੇ ਵੀ ਮੇਲ ਨਹੀਂ ਆਇਆ।
ਹੁਣ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਪਿਤਾ ਰਾਮਦਾਸ ਮਹਾਰਾਜ ਜੀ ਦੇ ਭਗਤ ਸਨ, ਉਹਨਾਂ ਦੀ ਆਗਿਆ ਵਿੱਚ ਚੱਲਣ ਵਾਲੇ ਸਨ, ਉਹਨਾਂ ਦੇ ਹੁਕਮ ਵਿੱਚ ਚੱਲਣ ਵਾਲੇ ਸਨ। ਪਿਤਾ ਨੇ ਹੁਕਮ ਦੇ ਦਿੱਤਾ, ਜਾਓ ਲਾਹੌਰ, ਚਾਚੇ ਤਾਇਆਂ ਦੇ ਘਰ ਦੇ ਘਰਾਂ ਦੇ ਵਿੱਚ ਵਿਆਹ ਏ, ਜਾ ਕੇ ਵਿਆਹ ਤੇ। ਪ੍ਰਿਥੀ ਚੰਦ ਨੇ ਜਵਾਬ ਦੇ ਦਿੱਤਾ, ਮਹਾਦੇਵ ਨੇ ਜਵਾਬ ਦੇ ਦਿੱਤਾ। ਮਹਾਦੇਵ ਤਾਂ ਕਿਸੇ ਕੰਮ 'ਚ ਪੈਣੇ ਨਹੀਂ ਸੀ ਚਾਹੁੰਦਾ, ਉਹ ਇਹ ਸਮਝਦਾ ਸੀ ਮੈਂ ਫੱਕਰ ਹਾਂ। ਫੱਕਰ ਫੱਕਰ ਅਵਸਥਾ ਇੱਦਾਂ ਨਹੀਂ ਹੁੰਦੀ, ਆਪਣੇ ਆਪ ਹੀ ਫੱਕਰ ਕਹੀ ਜਾਣਾ। ਫੱਕਰ ਉਹਨੂੰ ਕਹਿੰਦੇ ਨੇ ਜਿਹੜਾ ਧਰਮ ਦੇ, ਵਾਹਿਗੁਰੂ ਦੇ, ਪ੍ਰਮਾਤਮਾ ਦੇ ਪਿਆਰ ਵਿੱਚ ਆ ਕੇ ਦੁਨੀਆ ਦੀ ਚੰਚਲਤਾ ਹੀ ਛੱਡ ਦੇਵੇ, ਦੁਨੀਆ ਵਾਲਾ ਉਹਨੂੰ ਗਿਆਨ ਨਾ ਹੋਵੇ, ਚੁਸਤੀ, ਚਲਾਕੀ, ਮੇਰ ਤੇਰ, ਦ્વੈਸ਼ ਭਾਵਨਾ, ਈਰਖਾ, ਇੱਦਾਂ ਚੀਜ਼ਾਂ ਦਾ ਪਤਾ ਨਾ ਹੋਵੇ ਵੀ ਮੇਰੇ ਨਾਲ ਕੌਣ ਈਰਖਾ ਕਰਦਾ ਹੈ, ਕੌਣ ਮੇਰੇ ਨਾਲ ਚਲਾਕੀ ਕਰਦਾ ਹੈ, ਕੌਣ ਮੇਰੇ ਨਾਲ ਬੁਰਾਈ ਕਰਦਾ ਹੈ, ਇਹ ਚੀਜ਼ਾਂ ਦਾ ਉਹਨੂੰ ਪਤਾ ਨਾ ਹੋਵੇ। ਇਸ ਕਰਕੇ ਉਹਨੂੰ ਫੱਕਰ ਅਵਸਥਾ ਕਹਿੰਦੇ ਨੇ। ਅਸਲ ਫੱਕਰ ਅਵਸਥਾ ਉਹ ਹੈ ਜਿਹਨੇ ਦੁਨੀਆ ਤਿਆਗ ਦਿੱਤੀ ਹੈ, ਪਰਮਾਤਮਾ ਨੂੰ, ਪਰਮੇਸ਼ਰ ਨੂੰ ਪਿਆਰ ਕੀਤਾ ਹੈ। ਪਰ ਆਪਣੇ ਆਪ 'ਚ ਫੱਕਰ ਬਣ ਕੇ ਕਈ ਆਪਣੀ ਮੱਤ ਵਰਤ ਲੈਂਦੇ ਆ। ਪ੍ਰਿਥੀ ਚੰਦ ਦੇ ਪਿੱਛੇ ਲੱਗ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਮਹਾਰਾਜ ਜੀ ਨੂੰ ਹੁਕਮ ਕੀਤਾ, ਪ੍ਰਿਥੀ ਨੂੰ ਹੁਕਮ ਕੀਤਾ, ਮਹਾਦੇਵ ਨੂੰ ਹੁਕਮ ਕੀਤਾ, ਦੋਨੇ ਜਾਣੇ ਜਵਾਬ ਦੇ ਗਏ। ਜਵਾਬ ਦਿੱਤਾ ਮਾਇਆ ਕਰਕੇ, ਡੇਰੇਦਾਰੀ ਕਰਕੇ, ਗੁਰਦੁਆਰੇ ਕਰਕੇ, ਅਸਥਾਨ ਕਰਕੇ ਵੀ ਇੱਥੇ ਪੈਸਾ ਆਉਂਦਾ ਹੈ, ਧਨ ਦੌਲਤ ਆਉਂਦੀ ਹੈ, ਸੰਗਤ ਆਉਂਦੀ ਹੈ, ਮੇਰੀ ਜਾਣ ਪਹਿਚਾਣ ਬਣੀ ਹੋਈ ਹੈ, ਮੇਰੇ ਕੋਲ ਪੈਸਾ ਆਉਂਦਾ, ਮੈਂ ਲਾਣੇਦਾਰ ਹਾਂ। ਜੇ ਕਿਤੇ ਮੈਂ ਚਲਿਆ ਗਿਆ, ਇਹ ਡਿਊਟੀ ਛੋਟੇ ਭਰਾ ਅਰਜਨ ਦੇਵ ਨੂੰ ਨਾ ਦੇ ਦੇਣਾ ਤੇ ਕਿ ਉਹਦੇ ਕੋਲ ਹੀ ਸਾਰਾ ਇਹ ਕਾਰ ਵਿਹਾਰ ਨਾ ਆ ਜਾਵੇ ਤੇ ਉਹੀ ਲਾਣੇਦਾਰ ਨਾ ਬਣ ਜਾਵੇ। ਮਾਇਆ ਕਾਰਨ ਜਵਾਬ ਦੇ ਦੇ ਦਿੱਤਾ, ਗੁਰੂ ਦੇ ਹੁਕਮ ਨੂੰ ਮੋੜ ਦਿੱਤਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਹੁਕਮ ਕੀਤਾ, ਜਾਓ ਲਾਹੌਰ, ਸਤਬਚਨ ਜੀ। ਇੱਕ ਵੀ ਗੱਲ ਇੱਧਰ ਉੱਧਰ ਦੀ ਨਹੀਂ ਕੀਤੀ, ਨਾਲ ਇਹ ਹੁਕਮ ਲਾ ਦਿੱਤਾ। ਹੁਣ ਸੰਸਾਰੀ ਜੀਵ ਇਹ ਕਹਿੰਦਾ ਵੀ ਮੈਨੂੰ ਇੱਦਾਂ ਕਿਉਂ ਕੀਤਾ, ਪਰ ਨਿਰੰਕਾਰੀ ਜੀਵ ਕਹਿੰਦਾ ਜੋ ਗੁਰ ਕਹੇ ਸੋਈ ਭਲਾ ਮਾਨੋ, ਜੋ ਗੁਰ ਕਹੇ ਉਹਨੂੰ ਭਲਾ ਕਰਕੇ ਮੰਨ ਲਓ। ਇੱਕ ਪਖਾਨ ਹੈ, ਅਖਾਣ ਹੈ, ਜਿਹੜੀ ਅਖਾਨ ਆਮ ਸੰਸਾਰ ਦੀ ਬਣੀ ਹੋਈ ਹੈ, ਗੁਰ ਪੂਰੇ ਗੁਰ ਬਾਵਰੇ ਗੁਰ ਕੇ ਰਹੀਏ ਦਾਸ। ਗੁਰੂ ਪੂਰਾ ਹੋਵੇ, ਗੁਰੂ ਅਧੂਰਾ ਹੋਵੇ। ਇਹ ਸੰਸਾਰ ਦੀ ਅਖਾਨ ਹੈ, ਗੁਰਬਾਣੀ ਦੇ ਮੁਤਾਬਕ ਨਹੀਂ ਹੈ। ਗੁਰ ਕੇ ਰਹੀਏ ਦਾਸ, ਜੇ ਗੁਰ ਭੇਜੇ ਨਰਕ ਨੂੰ ਸੁਰਗ ਦੀ ਕਰੀਏ ਆਸ਼। ਭਾਵ ਗੁਰੂ ਤੇ, ਪੂਰਨ ਗੁਰੂ ਤੇ ਇੰਨਾ ਭਰੋਸਾ ਹੋਣਾ ਚਾਹੀਦਾ ਹੈ। ਜੇ ਗੁਰੂ ਸਾਨੂੰ ਨਰਕਾਂ ਨੂੰ ਭੇਜੇ ਤੇ ਸਤਵਚਨ ਜੀ ਮਹਾਰਾਜ ਜੀ ਤੁਹਾਡਾ ਹੁਕਮ ਹੈ, ਗੁਰੂ ਦੁੱਖ ਦੇਵੇ ਸਿਰ ਤੇ, ਉਹਨੂੰ ਸਿਰ ਮੱਥੇ ਮੰਨਣਾ। ਗੁਰੂ ਸੁੱਖ ਦੇਵੇ ਉਹ ਭਾਣੇ ਚ ਉਹਨੂੰ ਸਿਰ ਮੱਥੇ ਮੰਨਣਾ। ਇਹ ਸਿੱਖ ਦੀ ਅਵਸਥਾ ਹੁੰਦੀ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨਾਲ ਇਹ ਹੁਕਮ ਕਰ ਦਿੱਤਾ ਕਿ ਜਿੰਨਾ ਚਿਰ ਅਸੀਂ ਬੁਲਾਈਏ ਨਾ, ਓਨਾ ਚਿਰ ਨਹੀਂ ਆਉਣਾ। ਮਹਾਰਾਜ ਜੀ ਨੂੰ ਬੰਦਸ਼ ਲਾ ਦਿੱਤੀ ਰਾਮਦਾਸ ਮਹਾਰਾਜ ਜੀ ਨੇ। ਹੁਣ ਇਹ ਗੁਰੂ ਪਰਮੇਸ਼ਰ ਆਪ ਜਾਣੇ, ਪਰਖ ਕਰਨੀ ਹੈ ਸਿੱਖ ਦੀ, ਮਾੜੇ ਤੇ ਚੰਗੇ ਦੀ ਪਰਖ ਕਰਨੀ ਹੈ, ਕੱਚਿਆਂ ਨੂੰ ਝਾੜਨਾ, ਕੱਚਿਆਂ ਨੂੰ ਤੋੜਨਾ, ਕੱਚਿਆਂ ਨੂੰ ਦੂਰ ਕਰਨਾ, ਪੱਕੇ ਨੂੰ ਹੋਰ ਪਕਾਉਣਾ। ਇਹ ਗੁਰੂ ਦੀ ਰਜ਼ਾ ਹੁੰਦੀ ਹੈ। ਜਿਹੜੇ ਪੱਕੇ ਹੁੰਦੇ ਨੇ ਉਹ ਹਮੇਸ਼ਾ ਗੁਰੂ ਦੇ ਹੁਕਮ ਚੱਲਦੇ ਨੇ। ਜੋ ਮਹਾਰਾਜ ਨੇ ਬਚਨ ਕੀਤਾ ਸੱਤ ਵਾਰ ਕੇ ਮੰਨਿਆ। ਸਮਾਂ ਲੰਘ ਗਿਆ, ਕਈ ਛੇ ਮਹੀਨੇ ਦਾ ਸਮਾਂ ਲੰਘ ਗਿਆ, ਮਹਾਰਾਜ ਨੇ ਯਾਦ ਹੀ ਨਾ ਕੀਤਾ। ਤੇ ਮਹਾਰਾਜ ਜੀ ਨੇ ਫੇਰ ਚਿੱਠੀਆਂ ਪਾਉਣੀਆਂ ਕੀਤੀਆਂ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਇਹ ਚਿੱਠੀ ਪਾਈ ਮਹਾਰਾਜ ਜੀ ਨੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ। ਪ੍ਰਿਥੀ ਚੰਦ ਨੂੰ ਚਿੱਠੀ ਮਿਲੀ, ਲੁਕੋ ਲਈ ਉਹਨੇ। ਦੂਸਰੀ ਚਿੱਠੀ ਪਾਈ, ਤੀਜੀ ਚਿੱਠੀ ਪਾਈ, ਘੜੀ ਨਾ ਮਿਲਦੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਤੁਤ ਭਗਵੰਤਾ। ਇੰਨਾ ਪ੍ਰੇਮ ਇੱਕ ਪਿਤਾ ਨੇ, ਦੂਜੇ ਗੁਰੂ ਨੇ। ਇੱਕ ਪੁੱਤਰ ਦਾ ਪਿਤਾ ਪ੍ਰਤੀ ਪ੍ਰੇਮ ਤੇ ਗੁਰੂ ਪ੍ਰਤੀ ਪ੍ਰੇਮ, ਕਿ ਮਹਾਰਾਜ ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ। ਇਹ ਅਵਸਥਾ ਤਾਂ ਪ੍ਰੇਮ ਦੀ ਹੈ, ਖੇਡ ਪ੍ਰੇਮ ਦੀ ਹੈ ਸਾਰੀ। ਜਦੋਂ ਤੀਜੀ ਚਿੱਠੀ ਪਾਈ ਤਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੋਢੀ ਅਵਸਥਾ ਵਿੱਚ ਸੀ। ਉਹਨਾਂ ਨੇ ਆਖਿਆ ਅਰਦਲੀ ਨੂੰ, ਸੇਵਾਦਾਰ ਨੂੰ, ਕਿ ਸਾਨੂੰ ਹੁਕਮ ਨਹੀਂ ਜਾਣ ਦਾ, ਲਾਹੌਰ ਬੈਠਣਾ ਦਾ ਹੁਕਮ ਹੈ, ਸਾਨੂੰ ਲਾਹੌਰ ਵਿੱਚ ਰਹਿਣ ਦਾ ਹੁਕਮ ਹੈ, ਪਰ ਮੇਰੀ ਚਿੱਠੀ ਲੈ ਕੇ ਜਾਓ। ਹੁਣ ਚਿੱਠੀ ਸਿੱਧੀ ਮੇਰੇ ਪਿਤਾ ਨੂੰ ਫੜਾਉਣੀ ਹੈ, ਗੁਰਦੇਵ ਨੂੰ ਫੜਾਉਣੀ ਹੈ। ਤੀਜੀ ਚਿੱਠੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮਿਲੀ ਤਾਂ ਉਸ ਵਕਤ ਮਹਾਰਾਜ ਜੀ ਦੀਆਂ ਦੋ ਚਿੱਠੀਆਂ ਹੋਰ ਨੇ, ਨੰਬਰ ਤੀਜਾ ਇਹਦੇ ਉੱਪਰ। ਪ੍ਰਿਥੀ ਚੰਦ ਨੂੰ ਬੁਲਾਓ। ਪ੍ਰਿਥੀ ਚੰਦ ਨੂੰ ਬੁਲਾਇਆ। ਪ੍ਰਿਥੀ ਚੰਦ ਬੇਟਾ, ਤੇਰੇ ਛੋਟੇ ਭਰਾ ਨੇ ਚਿੱਠੀਆਂ ਪਾਈਆਂ ਨੇ ਲਾਹੌਰ ਤੋਂ, ਇਹਦੇ ਉੱਪਰ ਤੀਜਾ ਨੰਬਰ ਹੈ, ਦੋ ਚਿੱਠੀਆਂ ਹੋਰ ਨੇ, ਉਹ ਉਹ ਕਿੱਥੇ ਨੇ? ਮੇਰੇ ਕੋਲ ਨਹੀਂ ਹੈਗੀਆਂ ਜੀ। ਰਾਮਦਾਸ ਮਹਾਰਾਜ ਕਹਿੰਦੇ ਹੋਰ ਕਿਹਦੇ ਕੋਲ ਨੇ ਫਿਰ? ਭਾਈ ਚਿੱਠੀ ਤਾਂ ਜ਼ਰੂਰ ਆਈ ਹੋਣੀ ਆ, ਸਿੱਖ ਚਿੱਠੀ ਲੈ ਕੇ ਆਇਆ, ਚਿੱਠੀ ਤਾਂ ਕਿਸੇ ਨੂੰ ਫੜਾਈ ਹੋਣੀ ਆ, ਤੂੰ ਜ਼ਿੰਮੇਵਾਰ ਆ, ਚਿੱਠੀ ਤਾਂ ਤੇਰੇ ਕੋਲ ਹੀ ਆਈ ਹੋਣੀ ਆ, ਸਭ ਕਾਰ ਵਿਹਾਰ ਤੂੰ ਕਰਦਾ। ਮਹਾਰਾਜ ਨੂੰ ਪਤਾ ਤਾਂ ਹੈ ਸੀ, ਪਰ ਨਰਮਾਈ ਨਾਲ ਫਿਰ ਵੀ ਪੁੱਛਦੇ ਨੇ। ਆਖਣ ਲੱਗਿਆ, ਜਿਹੜਾ ਚੋਰ ਬੰਦਾ ਹੁੰਦਾ ਨਾ, ਚੋਰ, ਕੋਈ ਵੀ ਚੋਰ ਹੋਵੇ, ਜਦੋਂ ਤੁਸੀਂ ਉਹਨੂੰ ਭਲੀ ਗੱਲ ਕਹੋਗੇ ਉਹ ਦਗਾੜੇ ਮਾਰ ਕੇ ਤੁਹਾਡੇ ਉੱਪਰ ਨੂੰ ਆਊਗਾ, ਰੌਲਾ ਪਾਊਗਾ ਵੀ ਮੈਨੂੰ ਮੁੜ ਕੇ ਨਾ ਕਹੇ। ਪ੍ਰਿਥੀ ਚੰਦ ਮਹਾਰਾਜ ਜੀ ਦੇ ਉੱਪਰ ਰੋਹਬ ਜਮਾਉਣ ਲੱਗ ਪਿਆ, ਕੋਈ ਚਿੱਠੀ ਚੁੱਠੀ ਨਹੀਂ ਆਈ ਮੇਰੇ, ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ, ਤੁਸੀਂ ਮੇਰੇ ਤੇ ਦੂਸ਼ਣ ਲਾਉਂਦੇ ਹੋ। ਦੇਖੋ ਸੰਸਾਰੀ ਬੰਦੇ ਦੀ ਚਾਲ ਹੈ।
ਨਾਲ ਕਰਮੋ ਬੀਬੀ ਰਲ ਗਈ, ਨਾਲ ਜਿਨ੍ਹਾਂ ਨੂੰ ਪੈਸੇ ਖਵਾਉਂਦਾ ਸੀ ਵੀਹ ਤੀਹ ਸਾਰੇ ਸਿੱਖ ਉਹ ਰਲ ਗਏ। ਜਿਨ੍ਹਾਂ ਨੂੰ ਪੈਸਾ ਮਿਲਦਾ, ਦੁਨੀਆ ਪੈਸੇ ਦੀ ਹੈ, ਦੁਨੀਆ ਖਾਣ ਪੀਣ ਦੀ ਹੈ। ਤੇ ਮਹਾਰਾਜ ਜੀ ਨੂੰ ਰਾਮਦਾਸ ਮਹਾਰਾਜ ਜੀ ਝੂਠਾ ਪਾਉਣ ਤੱਕ ਜਾਂਦੇ ਨੇ। ਮਹਾਰਾਜ ਜੀ ਨੇ ਇੱਕ ਸਿੱਖ ਨੂੰ ਕਿਹਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਭਾਈ ਸਿੰਘਾ ਉੱਠ ਉਰੇ ਆ। ਹੌਲੀ ਕੁ ਦਿਨੇ ਕਿਹਾ, ਪਤਾ ਨਹੀਂ ਲੱਗਣ ਦਿੱਤਾ। ਕਹਿੰਦੇ ਜਿਹੜਾ ਪ੍ਰਿਥੀ ਚੰਦ ਦਾ ਕਮਰਾ ਨਾ, ਉਹਦੀ ਕੀਲੀ ਤੇ ਚੋਲਾ ਟੰਗਿਆ ਪਿਆ ਐਸ ਰੰਗ ਦਾ, ਉਹ ਲਾਹ ਕੇ ਲੈ ਕੇ ਆ। ਚੋਲਾ ਲਾਹ ਲਿਆਂਦਾ, ਸਾਹਮਣੇ ਆ ਗਿਆ। ਪ੍ਰਿਥੀ ਚੰਦ ਰੌਲਾ ਪਾਉਂਦਾ ਖੜਾ, ਮੈਂ ਇੰਨੇ ਕੰਮ ਕਰਦਾ, ਮੈਂ ਜ਼ਿੰਮੇਵਾਰੀ ਸੰਭਾਲਦਾ, ਮੈਂ ਸੰਗਤਾਂ ਨੂੰ ਸੰਭਾਲਦਾ, ਲੰਗਰ ਮੈਂ ਸੰਭਾਲਦਾ, ਮੈਂ ਖੇਤੀਬਾੜੀ ਸੰਭਾਲਦਾ, ਤੁਸੀਂ ਮੈਨੂੰ ਦੂਸ਼ਣ ਲਾਤਾ, ਮੇਰੇ ਕੰਮ ਦੀ ਕਦਰ ਨਹੀਂ ਕਰਦੇ। ਇੱਦਾਂ ਬੋਲਦਾ, ਝਗੜਾ ਪਾਉਂਦਾ। ਤੇ ਸਾਧ ਸੰਗਤ ਜੀ ਚਿੱਠੀ ਜਦੋਂ ਕੱਢੀ, ਚਿੱਠੀ ਗੀਝੇ ਦੇ ਵਿੱਚੋਂ ਸ਼ਰਮਸਾਰ ਹੋ ਗਿਆ। ਨਿਉ ਨਗੁਰਾ ਬਹੁ ਬਾਤਾਂ ਜਾਣੈ, ਹਰ ਦਰਗਹਿ ਭ੍ਰਸ਼ਟੀ। ਨਗੁਰਾ ਬੰਦਾ ਫਿਰ ਸਕੀਮ ਕੱਢ ਲੈਂਦਾ ਕੋਈ ਨਾ ਕੋਈ ਬਚਣ ਦੀ, ਸੱਚਾ ਹੋਣ ਦੀ ਸਕੀਮ ਕੱਢ ਲਈ। ਇਹ ਤਾਂ ਕਹਿੰਦਾ ਤੁਸੀਂ ਕਿਸੇ ਸਿੱਖ ਤੋਂ ਲਿਖਵਾ ਕੇ ਪਹਿਲਾਂ ਮੇਰੇ ਗੀਝੇ 'ਚ ਪਾਤੀਆਂ, ਮੈਂ ਨਹੀਂ ਇਹਨੂੰ ਮੰਨਦਾ, ਮੇਰੇ ਤੇ ਤੁਸੀਂ ਦੂਸ਼ਣ ਲਾਉਂਦੇ ਹੋ, ਮੈਨੂੰ ਝੂਠਾ ਬਣਾਉਂਦੇ ਹੋ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਬੁਲਾ ਲਿਆ ਸੀ ਉਸ ਸਮੇਂ। ਤੀਜੀ ਚਿੱਠੀ ਤੋਂ ਬਾਅਦ ਨਾਲ ਦੀ ਨਾਲ ਹੁਕਮ ਕਰਕੇ ਬੁਲਾ ਲਿਆ ਸੀ ਉਸੇ ਦਿਨ ਹੀ ਵੀ ਜਾਓ, ਐਸੇ ਟਾਈਮ ਜਾਓ, ਸਾਡੇ ਛੋਟੇ ਸੁਪੁੱਤਰ ਅਰਜਨ ਦੇਵ ਨੂੰ ਬੁਲਾ ਕੇ ਲਿਆਓ। ਸ਼ਾਮ ਨੂੰ ਇਹ ਸਮਾਂ ਹੋਇਆ, ਫਿਰ ਸ਼ਾਮ ਨੂੰ ਤੀਜੀ ਚਿੱਠੀ ਤੇ ਚੌ ਦੋ ਚਿੱਠੀਆਂ ਦਾ ਵਰਤਾਂਤ ਹੋਇਆ। ਬਹੁਤਾ ਬੋਲਦਾ, ਜ਼ਿਆਦਾ ਬੋਲਦਾ। ਮਹਾਰਾਜ ਨੇ ਬਚਨ ਉਚਾਰਿਆ, ਕਾਹੇ ਪੂਤ ਝਗੜਤ ਹੋਂ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸੋ ਝਗੜਤ ਪਾਪ। ਪੁੱਤਰਾ ਕਿਉਂ ਬਾਪ ਨਾਲ ਲੜਦਾ ਹੈ, ਝਗੜਾ ਕਰਦਾ ਹੈ? ਤੈਨੂੰ ਜਨਮ ਦਿੱਤਾ, ਵੱਡਾ ਕੀਤਾ, ਤੈਨੂੰ ਪਾਲਿਆ ਪਨਾਸਿਆ, ਤੈਨੂੰ ਲੜਨ ਵਾਸਤੇ ਥੋੜ੍ਹੀ ਸੀ। ਬਾਪ ਨਾਲ ਝਗੜਾ ਕਰਨਾ, ਮਾਤਾ ਪਿਤਾ ਨਾਲ ਝਗੜਾ ਕਰਨਾ ਪਾਪ ਹੁੰਦਾ, ਤੈਨੂੰ ਪਾਪ ਲੱਗੂਗਾ। ਕੋਈ ਪਰਵਾਹ ਨਹੀਂ ਕੀਤੀ। ਇਹ ਮਹਾਰਾਜ ਨੇ ਕੋਈ ਸਰਾਪ ਨਹੀਂ ਦਿੱਤਾ, ਇਹ ਤਾਂ ਇਹ ਜਿਹੋ ਜਿਹਾ ਕੋਈ ਸਰੀਰ 'ਚ ਬੀਜਦਾ ਹੈ ਉਹਦੇ ਬਾਰੇ ਦੱਸਿਆ ਵੀ ਤੂੰ ਜਿਹੜਾ ਬੀਜ ਬੀਜਦਾ ਇਹਦਾ ਤੈਨੂੰ ਲੇਖਾ ਭੁਗਤਣਾ ਪੈਣਾ ਹੈ। ਸਿੱਖ, ਸੰਤ, ਭਗਤ, ਰੱਬ ਦੇ ਪਿਆਰੇ ਸਾਧੂ ਜਨ ਕਦੇ ਕਦੇ ਕਿਸੇ ਨੂੰ ਕਿਸੇ ਨੂੰ ਸਰਾਪ ਨਹੀਂ ਦਿੰਦੇ। ਉਹ ਇਹ ਜ਼ਰੂਰ ਯਾਦ ਕਰਾਉਂਦੇ ਨੇ ਵੀ ਭਾਈ ਜਿਹੜਾ ਤੂੰ ਬੀਜ ਬੀਜਦਾ ਇਹਦਾ ਤੈਨੂੰ ਲੇਖਾ ਦੇਣਾ ਹੀ ਪਊਗਾ। ਜਿਹੜਾ ਮਾੜਾ ਕਰਮ ਕਰਦਾ ਇਹਦਾ ਤੈਨੂੰ ਲੇਖਾ ਦੇਣਾ ਪਊਗਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਪਰਮੇਸ਼ਰ ਨਾਲ ਦੂਰ ਕਿਵੇਂ ਹੁੰਦਾ ਬੰਦਾ? ਮਾੜੇ ਕਰਮ ਕਰਕੇ। ਪਰਮੇਸ਼ਰ ਦੇ ਨੇੜੇ ਕਿਵੇਂ ਹੁੰਦਾ ਬੰਦਾ? ਚੰਗੇ ਕਰਮ ਕਰਕੇ, ਮਾੜੇ ਛੱਡ ਕੇ। ਹੁਣ ਆਪੋ ਆਪਣੇ ਕਰਮ ਨੇ।
ਕਹਿੰਦਾ ਇਹ ਤਾਂ ਤੁਸੀਂ ਝੂਠਾ ਮੈਨੂੰ ਪਾਉਂਦੇ ਆ, ਚਿੱਠੀਆਂ ਲਗਵਾ ਲਿਖਵਾ ਕੇ ਪਹਿਲੇ ਰੱਖੀਆਂ ਹੋਈਆਂ, ਸਕੀਮ ਬਣਾਈ ਹੋਈ ਸੀ। ਕਹਿੰਦੇ ਚੰਗਾ ਫਿਰ ਠੀਕ ਹੈ, ਤਿੰਨ ਚਿੱਠੀਆਂ ਨੇ, ਤਿੰਨ ਚਿੱਠੀਆਂ ਉਚਾਰੀਆਂ ਹੋਈਆਂ ਨੇ, ਤਿੰਨ ਬਾਣੀਆਂ ਉਚਾਰੀਆਂ ਹੋਈਆਂ ਨੇ, ਸ਼ਬਦ ਚੌਥਾ ਸ਼ਬਦ ਚੌਥਾ ਸ਼ਬਦ ਪੂਰਾ ਕਰਕੇ ਸ਼ਬਦ ਪੂਰਾ ਕਰਨਾ ਹੈ। ਫਿਰ ਤੂੰ ਚੌਥੀ ਬਾਣੀ ਚੌਥਾ ਸ਼ਬਦ ਉਚਾਰ ਦੇ। ਫਿਰ ਤੂੰ ਜੇ ਤੂੰ ਸੱਚਾ ਹੈ, ਤੇਰੇ ਨੂੰ ਕੋਈ ਦਾਗ ਨਹੀਂ ਹੈ, ਤੇਰੇ ਅੰਦਰ ਕੋਈ ਝੂਠ ਨਹੀਂ ਹੈ, ਤਾਂ ਬਾਣੀ ਉਚਾਰ ਫਿਰ। ਹੁਣ ਸਿੱਧੀ ਜਿਹਦੇ ਤੇ ਮਹਾਰਾਜ ਦੀ ਕਿਰਪਾ ਨਾ ਹੋਵੇ, ਗੁਰੂ ਦੀ ਕਿਰਪਾ ਨਾ ਹੋਵੇ, ਜਾਂ ਜਿਹੜੇ ਹਿਰਦੇ ਵਿੱਚ ਪਾਪ ਹੋਵੇ, ਉਹ ਰੱਬ ਦੀ ਗੱਲ ਨਹੀਂ ਕਰ ਸਕਦਾ। ਮਹਾਰਾਜ ਜੀ ਕਹਿਣ ਲੱਗੇ, ਅਰਜਨ ਪੁੱਤਰ ਤੂੰ ਬਾਣੀ ਉਚਾਰ, ਚੌਥਾ ਸ਼ਬਦ ਉਚਾਰ। ਚੌਥਾ ਸ਼ਬਦ ਉਚਾਰਿਆ ਮਹਾਰਾਜ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਗੁਰੂ ਨਹੀਂ ਸੀ ਬਣੇ ਹਜੇ। ਚੌਥਾ ਸ਼ਬਦ ਉਚਾਰਿਆ ਉਹਨੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਇਹ ਸ਼ਬਦ ਉਚਾਰਿਆ ਆਪਣੇ ਪਿਤਾ ਪ੍ਰਤੀ ਵੀ ਮੈਂ ਕਿਰਪਾ ਹੋਈ ਮੇਰੇ ਤੇ, ਮੇਰੇ ਚੰਗੇ ਭਾਗ ਹੋਏ ਮੇਰੇ, ਮੈਨੂੰ ਘਰ ਵਿੱਚ ਹੀ ਮੈਨੂੰ ਪਰਮੇਸ਼ਰ ਮਿਲ ਗਿਆ। ਤੇ ਫਿਰ ਉਸ ਤੋਂ ਬਾਅਦ ਗੁਰਗੱਦੀ ਦੀ ਜਿਹੜੀ ਦਾਤ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਗਈ। ਰਾਮਦਾਸ ਮਹਾਰਾਜ ਜੀ ਕਾਲ ਚਲਾਣਾ ਕਰ ਗਏ। ਦੂਸਰੇ ਦਿਨ ਪਿਰਥੀ ਨੇ ਇਹ ਮਨ ਬਣਾ ਲਿਆ ਵੀ ਮੈਂ ਬੰਦੇ ਪੰਜ ਸੱਤ ਦਸ ਇਕੱਠੇ ਕਰ ਲਏ ਵੀ ਹੁਣ ਮਾਰ ਦੇਣਾ, ਛੱਡਣਾ ਨਹੀਂ, ਖਤਮ ਕਰ ਦੇਣਾ ਇਹਨੂੰ। ਮੈਂ ਗੱਦੀ ਕਿਹੜੀ ਮਿਲੀ ਹੈ, ਮੈਂ ਗੱਦੀ ਤੇ ਬੈਠੇ ਤਾਂ ਤਾਂ ਮਾਲਕ ਤਾਂ ਤਾਂ ਬਣੇ, ਜੇ ਇਹ ਜਿਉਂਦਾ ਰਹੇ ਮਾਰ ਹੀ ਦੇਣਾ ਮੈਂ। ਜਿਹੜਾ ਮਾਇਆ ਵਿੱਚ ਜਿਹਦਾ ਮਨ ਹੁੰਦਾ ਨਾ, ਉਹਦੇ ਅੰਦਰ ਇਹੋ ਜਿਹੇ ਸਲ ਸਿਦਰ, ਇਹੋ ਜਿਹੇ ਹੁਲਾਰੇ, ਇਹੋ ਜਿਹੇ ਹਨੇਰੀਆਂ ਚੱਲਦੀਆਂ ਰਹਿੰਦੀਆਂ ਨੇ। ਹੁਣ ਮਹਾਰਾਜ ਜੀ ਸਮਾਂ ਤਾੜ ਗਏ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ਼ਾਂਤੀ ਦੇ ਪੁੰਜ ਸੀ, ਲੜਨਾ ਨਹੀਂ ਸੀ ਚਾਹੁੰਦੇ। ਮਹਾਰਾਜ ਜੀ ਉੱਥੋਂ ਸਵੇਰ ਨੂੰ ਹੀ ਉਹਨਾਂ ਨੇ ਆਪਣਾ ਬੋਰੀ ਬਿਸਤਰਾ ਚੱਕਿਆ, ਆਪਣਾ ਜੋ ਸੀ ਕੱਪੜਾ ਲੀੜਾ ਲਿਆ ਤੇ ਵਡਾਲੀ, ਗੁਰੂ ਕੀ ਵਡਾਲੀ, ਵਡਾਲੀ ਸਾਹਿਬ ਜਾਣਾ ਕੀਤਾ। ਉੱਥੇ ਹੀ ਮਹਾਰਾਜ ਜੀ ਆਪਣਾ ਸਮਾਂ ਗੁਜ਼ਾਰਿਆ। ਉੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਤੇ ਉਸ ਤੋਂ ਬਾਅਦ ਪ੍ਰਿਥੀ ਚੰਦ ਬਹੁਤ ਕੁਝ ਕਰਦਾ ਰਿਹਾ, ਬਹੁਤ ਵੈਰ ਵਿਰੋਧ ਕਰਦਾ ਰਿਹਾ। ਸੂਲੀ ਨੂੰ ਚੜ੍ਹਾ ਕੇ ਲਿਆਇਆ ਮਾਰਨ ਵਾਸਤੇ, ਮੁਗਲ ਫੌਜ ਲੈ ਕੇ ਆਇਆ। ਸੂਲੀ ਜਿਹੜਾ ਫੌਜ ਲੈ ਕੇ ਆਇਆ ਸੀ, ਸਿੱਖਾਂ ਨੇ ਦੱਸਿਆ ਮਹਾਰਾਜ ਜੀ ਸੂਲੀ ਖਾਨ ਫੌਜ ਲੈ ਕੇ ਆਇਆ ਆਪ ਜੀ ਦਾ ਖਾਤਮਾ ਕਰਨ ਵਾਸਤੇ। ਮਹਾਰਾਜ ਜੀ ਕਹਿੰਦੇ ਭਾਈ ਜਿਵੇਂ ਆਇਆ ਉਵੇਂ ਖਤਮ ਹੋ ਜਾਣਾ, ਉਹਨੇ ਆਪ ਹੀ ਖਤਮ ਹੋ ਜਾਣਾ। ਇਹ ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਨੇ, ਸੂਲੀ ਤੇ ਨਰਾਇਣ ਰਾਖ, ਸੂਲੀ ਕਾ ਹਾਥ ਕਹੀਂ ਨਾ ਪਹੁੰਚੈ, ਸੂਲੀ ਮੁਆ ਹੋਏ ਨਿਪਾਕ। ਪਾਕ ਵਿੱਚ ਮਰਨਾ ਤੇ ਨਪਾਕ ਹੋ ਕੇ ਮਰਨਾ, ਮਹਾਰਾਜ ਨਪਾਕ ਹੋ ਕੇ ਮਰੂਗਾ। ਪ੍ਰਿਥੀ ਚੰਦ ਨੂੰ ਲੈ ਕੇ ਆਇਆ। ਪ੍ਰਿਥੀ ਚੰਦ ਨੇ ਆਪਣੇ ਜਿਹੜਾ ਕਾਰੋਬਾਰ ਸੀ ਵੱਡਾ, ਵੱਡਾ ਕਾਰੋਬਾਰ ਉਹਨੂੰ ਦਿਖਾਉਣ ਲੱਗ ਪਿਆ। ਆ ਮੇਰੇ ਭੱਠੇ ਲਾਏ ਹੋਏ ਨੇ, ਆ ਮੈਂ ਇੱਟਾਂ ਪੈਦਾ ਕਰਦਾ, ਆ ਮੈਂ ਡੇਰੇ ਬਣਾਉਣਾ, ਆ ਮੈਂ ਸੇਵਾ ਕਰਦਾ। ਉਹ ਭੱਠਿਆਂ ਦੇ ਵਿੱਚ ਲੈ ਵੜਿਆ, ਘੋੜਾ ਕਿਤੇ ਡਰ ਗਿਆ, ਵਿਚਰ ਗਿਆ, ਜਿਹੜੇ ਇੱਟਾਂ ਦੇ ਭੱਠੇ ਲੱਗੇ ਹੋਏ ਸੀ ਉਹਦੇ ਵਿੱਚ ਜਾ ਵੜਿਆ। ਜਿਵੇਂ ਆਪਣੇ ਪਾਥੀਆਂ ਦੇ ਗਹਾਰੇ ਲੱਗੇ ਹੁੰਦੇ ਨੇ ਵਿੱਘੇ ਦੋ ਵਿੱਘੇ 'ਚ, ਇਸ ਤਰ੍ਹਾਂ ਉਹਨੇ ਬੜੇ ਭੱਠੇ ਭੱਠੇ ਲਾਏ ਹੋਏ ਸੀ। ਪੁਰਾਣੇ ਸਮਿਆਂ 'ਚ ਇੱਦਾਂ, ਹੁਣ ਵੀ ਇੱਦਾਂ ਆ ਮਹਾਰਾਸ਼ਟਰ ਦੇ ਵਿੱਚ ਇਸ ਤਰ੍ਹਾਂ ਭੱਠੇ ਲੱਗੇ ਹੁੰਦੇ ਆ ਇੱਟਾਂ ਪਕਾਉਣ ਦੇ, ਭੱਠੀਆਂ ਛੋਟੀ ਛੋਟੀਆਂ ਗਹਾਰੇ, ਉਹਨਾਂ 'ਚ ਅੱਗ ਦਿੱਤੀ ਹੁੰਦੀ ਆ। ਉਹਨਾਂ 'ਚ ਲੈ ਵੜਿਆ ਤੇ ਨਿਕਲਣ ਨੂੰ ਸਮਾਂ ਨਾ ਮਿਲਿਆ, ਘੋੜਾ ਵਿਚਰ ਗਿਆ, ਡਰ ਗਿਆ ਤੇ ਉੱਪਰੋਂ ਗਿਰ ਕੇ ਅੱਗ ਵਿੱਚ ਸੁਲੀ ਖਾਨ ਮਰ ਗਿਆ। ਤੇ ਫੌਜ ਪਿੱਛੇ ਜਾਣੀ ਕੀਤੀ, ਸਭ ਕੁਛ ਖਤਮ ਹੋ ਗਿਆ ਵਿੱਚੇ ਮਿਹਰ। ਤੇ ਜਿਹੜਾ ਪ੍ਰਿਥੀ ਚੰਦ ਸੀ ਉਹ ਉਦਾਸ ਹੋ ਕੇ ਉਹਨੇ ਘਰ ਚਲਿਆ ਗਿਆ। ਉਹਨੇ ਚੌਲ ਸ਼ਾਮ ਨੂੰ ਜ਼ਿਆਦਾ ਖਾ ਲਏ, ਆਫਰ ਕੇ ਉਹ ਮਰ ਗਿਆ। ਤੇ ਉਸ ਤੋਂ ਬਾਅਦ ਫਿਰ ਬਾਬਾ ਬੁੱਢਾ ਜੀ ਤੇ ਬਾਬਾ ਭਾਈ ਗੁਰਦਾਸ ਜੀ, ਉਹਨਾਂ ਨੇ ਮੋਰਚਾ ਲਾ ਕੇ ਅੰਮ੍ਰਿਤਸਰ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਢੰਡੋਰਾ ਪਿੱਟ ਕੇ ਸੰਗਤ ਨੂੰ ਦੱਸਿਆ ਕਿ ਗੁਰੂ ਗੁਰੂ ਤਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ। ਤਾਂ ਸੰਗਤਾਂ ਨੂੰ ਸਾਰਿਆਂ ਨੂੰ ਸੁਚੇਤ ਕੀਤਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਇੰਨਾ ਸਮਾਂ ਕੜਾਕੇ ਫੜਾਕੇ ਕੱਟੇ, ਛੋਲੇ ਸੋਲੇ ਚੱਬ ਚੱਬ ਕੇ ਭਿਉਂ ਭਿਉਂ ਕੇ ਸਮਾਂ ਕੱਢਿਆ, ਕਿਉਂਕਿ ਸਾਰੀਆਂ ਸੰਗਤਾਂ 'ਚ ਢੰਡੋਰਾ ਪਿੱਟ ਕੇ ਗੁਰੂ ਤੇ ਆਪ ਬਣਿਆ ਬੈਠਾ ਸੀ, ਸਾਰਾ ਪੈਸਾ ਆਪ ਖਾਂਦਾ ਸੀ। ਮਹਾਰਾਜ ਜੀ ਦੇ ਲਈ ਕੋਈ ਸਾਧਨ ਨਹੀਂ ਸੀ ਆਮਦਨ ਦਾ। ਤੇ ਜਿੰਨੇ ਸੰਗਤਾਂ ਸੀ, ਜਿੰਨੇ ਸਿੰਘ ਸੀ, ਸਾਰੇ ਕੜਾਕੇ ਫੜਾਕੇ, ਕਿੰਨੇ ਸਾਲ ਮਹਾਰਾਜ ਜੀ ਨੇ ਕੜਾਕੇ ਫੜਾਕੇ ਕੱਟੇ, ਭਾਣੇ 'ਚ ਰਹੇ। ਰੱਬ ਨੂੰ ਵੀ ਦੇਖੋ ਕਿੰਨਾ ਸਮਾਂ ਔਖਾ ਸਮਾਂ ਸਿਰ ਤੇ ਗੁਜ਼ਾਰਨਾ ਪਿਆ। ਮਹਾਰਾਜ ਜੀ ਫਿਰ ਦਰਬਾਰ ਸਾਹਿਬ ਵਾਸਤੇ, ਅੰਮ੍ਰਿਤਸਰ ਵਾਸਤੇ ਆਉਣ ਵਾਸਤੇ ਮਹਾਰਾਜ ਨੇ ਚਾਲੇ ਪਾਏ। ਜਦੋਂ ਚਾਲੇ ਪਾਏ ਮਹਾਰਾਜ ਜੀ ਨੇ ਦਰਬਾਰ ਸਾਹਿਬ ਆ ਕੇ ਫਿਰ ਇਹ ਸ਼ਬਦ ਉਚਾਰਿਆ, ਸੋਰਠ ਮਹੱਲਾ ਪੰਜਵਾਂ, ਗੁਰ ਪੂਰੈ ਕਿਰਪਾ ਧਾਰੀ। ਗੁਰੂ ਰਾਮਦਾਸ ਮਹਾਰਾਜ ਜੀ ਨੇ, ਗੁਰੂ ਨੇ ਕਿਰਪਾ ਧਾਰੀ, ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਸਾਡੇ ਸਾਰਿਆਂ ਤੇ। ਪ੍ਰਭ ਪੂਰੀ ਲੋਚ ਹਮਾਰੀ, ਸਾਡੇ ਮਨ ਦੀ ਜਿਹੜੀ ਲੋਚਨਾ ਸੀ, ਨਾਮ ਭਗਤੀ ਸਿਮਰਨ, ਗੁਰੂ ਦਾ ਹੁਕਮ, ਗੁਰੂ ਦੀ ਹੁਕਮ ਦੀ ਅਦੂਲਗੀ ਕਰਨੀ, ਗੁਰੂਆਂ ਦੀ ਦਿੱਤੀ ਹੋਈ ਡਿਊਟੀ ਉਹਨੂੰ ਪੂਰਾ ਕਰਨਾ, ਇਹ ਸਾਡੇ ਮਨ ਦੀ ਆਸ਼ਾ ਸੀ, ਇਹ ਪੂਰੀ ਹੋ ਗਈ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਗੁਰੂ ਦੇ ਘਰ ਵਿੱਚ ਨਾਮ ਬਾਣੀ ਸਿਮਰਨ, ਗੁਰੂ ਦੇ ਹੁਕਮ ਵਿੱਚ ਭਾਣੇ ਵਿੱਚ ਰਹਿ ਕੇ ਇਹ ਇਸ਼ਨਾਨ ਕੀਤਾ। ਗੁਰੂ ਦੇ ਹੁਕਮ ਵਿੱਚ ਰਹਿਣਾ, ਗੁਰੂ ਦੇ ਗਿਆਨ ਨਾਲ, ਗੁਰੂ ਦੇ ਦਿੱਤੇ ਹੋਏ ਸ਼ਬਦ ਨਾਲ ਮਨ ਨੂੰ ਧੋਣਾ, ਇਹ ਇਸ਼ਨਾਨ ਹੈ ਗੁਰੂ ਘਰ ਵਿੱਚ। ਸਰੀਰ ਦਾ ਇਸ਼ਨਾਨ ਵੀ ਵੱਖਰਾ ਹੈ, ਪਰ ਮਨ ਦਾ ਇਸ਼ਨਾਨ ਵੱਖਰਾ ਹੈ। ਗੁਰੂ ਦੇ ਹੁਕਮ ਵਿੱਚ, ਗੁਰੂ ਦੇ ਭਾਣੇ ਵਿੱਚ ਰਹਿ ਕੇ ਮਨ ਨੂੰ ਸ਼ੁੱਧ ਕੀਤਾ, ਗ੍ਰਹਿ ਆਏ, ਗੁਰੂ ਦੇ ਹੁਕਮ ਵਿੱਚ ਆਏ, ਗੁਰੂ ਦੇ ਚਰਨਾਂ ਵਿੱਚ ਆਏ ਹਾਂ, ਆਨੰਦ ਮੰਗਲ ਸੁਖ ਪਾਏ। ਆਨੰਦ ਮੰਗਲ ਸੁਖ ਭਾਵ ਨਾਮ ਬਾਣੀ ਗੁਰੂ ਦਾ ਹੁਕਮ, ਸਿਮਰਨ ਭਗਤੀ ਗੁਰੂ ਦਾ ਭਾਣਾ, ਇਸ ਵੱਡਾ ਸੁਖ ਪਾਇਆ।
ਸੰਤੋ ਰਾਮ ਨਾਮ ਨਿਸਤਰੀਐ। ਸੰਗਤਾਂ ਤੇ ਪ੍ਰਥਾਈ ਮਹਾਰਾਜ ਜੀ ਨਾਮ ਜਪਣ ਵਾਲਿਆਂ ਨੂੰ, ਭਗਤੀ ਕਰਨ ਵਾਲਿਆਂ ਨੂੰ ਉਪਦੇਸ਼ ਕਰਦੇ ਹਨ, ਇਹ ਸੰਤੋ ਸਾਧੂਓ, ਐਦਾਂ ਰਾਮ ਨਾਮ ਦੇ ਨਾਲ ਤਰਿਆ ਜਾਂਦਾ ਹੈ। ਭਾਣਾ ਮੰਨ ਕੇ, ਨਿਮਰਤਾ ਰੱਖ ਕੇ, ਗੁਰੂ ਦੇ ਹੁਕਮ ਵਿੱਚ ਰਹਿ ਕੇ, ਮਨ ਨੂੰ ਸੁੱਚਾ ਪਵਿੱਤਰ ਕਰਕੇ, ਗੁਰੂ ਦੇ ਸ਼ਬਦ ਨਾਲ ਇਸ਼ਨਾਨ ਕਰਾ ਕੇ, ਗੁਰੂ ਦੇ ਹੁਕਮ ਨਾਲ, ਗੁਰੂ ਦੇ ਗਿਆਨ ਨਾਲ ਮਨ ਨੂੰ ਧੋ ਕੇ ਪਵਿੱਤਰ ਕਰਕੇ, ਐਦਾਂ ਨਾਮ ਜਪ ਕੇ ਸਾਧੂ ਸੰਤੋ ਮਹਾਂਪੁਰਖੋ ਸਤ ਸੰਗਤ ਸੰਗਤ ਜੀ, ਐਦਾਂ ਸੰਸਾਰ ਤੋਂ ਆਪਣੇ ਆਪਣੇ ਆਪ ਦਾ ਭਲਾ ਕਰੀਏ। ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ। ਉੱਠਦਿਆਂ ਬਹਿੰਦਿਆਂ ਨਾਮ ਜਪੀਏ, ਹਰ ਹਰ ਧਿਆਈਐ, ਪਰਮੇਸ਼ਰ ਨੂੰ ਧਿਆਉਣਾ ਕਰੀਏ, ਨਾਮ ਜਪੀਏ, ਅਨ ਦਿਨ ਸੁਕ੍ਰਿਤ ਕਰੀਐ। ਅਨ ਦਿਨ ਕਹਿੰਦੇ ਨੇ ਦਿਨ ਰਾਤ। ਸੁਕ੍ਰਿਤ ਦਾ ਅਰਥ ਹੈ ਚੰਗੇ ਕੰਮ, ਸੁਭ ਕਰਮ, ਸੁਭ ਸੇਵਾ ਸਿਮਰਨ, ਗੁਰੂ ਦਾ ਹੁਕਮ, ਚੰਗੀ ਕਿਰਤ, ਸੁੱਚੀ ਕਿਰਤ, ਦਸਾਂ ਨਹੁੰ ਦੀ ਕਿਰਤ। ਐਦਾਂ ਅਸੀਂ ਆਪਣੇ ਮਨ ਨੂੰ ਪਰਮੇਸ਼ਰ ਦੇ ਹੁਕਮ ਵਿੱਚ ਲਿਆਈਏ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਏ। ਸਤ ਸੰਤ ਸਤ ਸੰਗਤ ਕਹਿੰਦੇ ਨੇ, ਸੰਤ ਕਹਿੰਦੇ ਨੇ ਸਤ ਨਾਲ ਜੁੜਿਆ ਹੋਇਆ, ਜੁੜੀ ਹੋਈ ਆਤਮਾ, ਪਰਮਾਤਮਾ ਨਾਲ ਜੁੜੀ ਹੋਈ ਆਤਮਾ, ਪਰਮੇਸ਼ਰ ਨਾਲ ਜੁੜਿਆ ਹੋਇਆ ਜੀਵ, ਉਹਨੂੰ ਸੰਤ ਕਹਿੰਦੇ ਨੇ, ਜਿਹਨੇ ਆਪਣੇ ਮਨ ਨੂੰ ਸ਼ਾਂਤ ਕਰ ਲਿਆ ਗੁਰੂ ਦੇ ਸ਼ਬਦ ਨਾਲ। ਮਹਾਰਾਜ ਜੀ ਕਹਿੰਦੇ ਭਾਈ ਸਾਧੂ ਸੰਤਾਂ ਦਾ ਜਿਹੜਾ ਮਾਰਗ ਹੈ ਨਾ, ਸਤਸੰਗਤ ਹੈ ਜਿਹੜੀ, ਉਹਨਾਂ ਦਾ ਹੁਕਮ ਹੈ ਜਿਹੜਾ, ਉਹਨਾਂ ਦੇ ਨਾਲ ਮਿਲ ਕੇ ਚੱਲਣਾ ਜਿਹੜਾ, ਇਹ ਧਰਮ ਦੀ ਪੌੜੀ ਹੈ। ਸਾਧੂਆਂ ਸੰਤਾਂ ਦੇ ਹੁਕਮ ਨੂੰ ਮੰਨ ਲੈਣਾ, ਉਹਨਾਂ ਦੇ ਹੁਕਮ ਵਿੱਚ ਆ ਜਾਣਾ, ਇਹ ਧਰਮ ਦੀ ਪੌੜੀ ਹੈ ਭਾਈ। ਕੋ ਵੱਡ ਭਾਗੀ ਪਾਏ, ਪਰ ਇਹ ਸਾਰੇ ਨਹੀਂ ਪ੍ਰਾਪਤ ਕਰ ਸਕਦੇ, ਕਿਉਂਕਿ ਜਿਹੜਾ ਸੰਤ ਦਾ ਮਾਰਗ ਹੈ ਇਹ ਔਖਾ ਬੜਾ ਹੈ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਸਾਧੂ ਸੰਤ ਮਹਾਂਪੁਰਸ਼ ਮਿੰਟ ਮਿੰਟ ਤੇ ਟੋਕਦੇ ਆ, ਪਲ ਪਲ ਤੇ ਟੋਕਦੇ ਆ। ਗੁਰਬਾਣੀ ਸਾਨੂੰ ਪਲ ਪਲ ਤੇ ਟੋਕਦੀ ਹੈ। ਜਿੰਨੀ ਗੁਰਬਾਣੀ ਪੜ੍ਹੋਗੇ ਸਾਡੇ ਜੀਵਨ ਨੂੰ ਸਿੱਧਾ ਕਰਦੀ ਹੈ। ਜਿਵੇਂ ਇੱਕ ਆਜੜੀ ਪਸ਼ੂਆਂ ਨੂੰ ਲੈ ਡਾਂਗ ਲੈ ਕੇ ਚਾਰਦਾ, ਉਹ ਫਸਲ ਤੋਂ ਮੋੜਦਾ ਹੈ, ਘਾਹ ਵੱਲ ਲੈ ਕੇ ਜਾਂਦਾ ਹੈ। ਐਵੇਂ ਜਿਵੇਂ ਗੁਰਬਾਣੀ ਸਾਨੂੰ ਸੰਸਾਰ ਦੇ ਵਿਸ਼ੇ ਵਿਕਾਰਾਂ ਤੋਂ ਰੋਕਦੀ ਹੈ, ਸਤ ਸੰਤੋਖ ਦਇਆ ਧਰਮ ਵੱਲ ਲੈ ਕੇ ਜਾਂਦੀ ਹੈ। ਐਵੇਂ ਜਿਵੇਂ ਸਾਧੂ ਮਹਾਂਪੁਰਸ਼ ਰੱਬ ਦੇ ਪਿਆਰੇ ਗੁਰੂ ਦੀ ਸਿੱਖਿਆ ਲੈ ਕੇ, ਧਰਮ ਦੀ ਸਿੱਖਿਆ ਲੈ ਕੇ, ਪਰਮਾਤਮਾ ਦੇ ਵਾਹਿਗੁਰੂ ਦੇ ਦਰ ਤੱਕ ਉਹਨਾਂ ਨੇ ਪਹੁੰਚ ਕੀਤੀ ਤੇ ਫਿਰ ਉਪਦੇਸ਼ ਦਿੰਦੇ ਨੇ, ਸਾਰਿਆਂ ਨੂੰ ਚੰਗੇ ਪਾਸੇ ਜੋੜਦੇ ਨੇ, ਮਾੜੇ ਕਰਮਾਂ ਤੋਂ ਮਾੜੇ ਪਾਸੇ ਤੋਂ ਟੋਕ ਟੋਕ ਕੇ ਚੰਗੇ ਪਾਸੇ ਲੈ ਕੇ ਆਉਂਦੇ ਨੇ, ਨਾਮ ਨਾਲ ਜੋੜਦੇ ਨੇ, ਟੁੱਟੀਆਂ ਰੂਹਾਂ ਨੂੰ ਪਰਮਾਤਮਾ ਨਾਲ ਜੋੜਦੇ ਨੇ। ਸੋ ਸੰਤ ਕਾ ਮਾਰਗ ਧਰਮ ਕੀ ਪੌੜੀ, ਸਾਧੂ ਸੰਤਾਂ ਦੇ ਨਾਲ ਮਿਲ ਕੇ ਚੱਲਣਾ, ਉਹਨਾਂ ਦੇ ਹੁਕਮ ਵਿੱਚ ਆਉਣਾ, ਉਹਨਾਂ ਦੇ ਸਤਸੰਗਤ ਵਿੱਚ ਆ ਕੇ ਸਤਸੰਗਤ ਦੀ ਗੱਲ ਨੂੰ ਮੰਨਣਾ, ਇਹ ਧਰਮ ਦੀ ਪੌੜੀ ਹੈ। ਕੋ ਵੱਡ ਭਾਗੀ ਪਾਏ, ਪਰ ਇਹ ਸਾਰਿਆਂ ਦੇ ਹਿੱਸੇ ਨਹੀਂ ਆਉਂਦਾ ਭਾਈ। ਜਿਨ੍ਹਾਂ ਦੇ ਚੰਗੇ ਭਾਗ ਨੇ, ਚੰਗੇ ਕਰਮ ਨੇ, ਉਹ ਭਾਈ ਦੂਰੋਂ ਆ ਕੇ ਵੀ ਲਾਹਾ ਲੈ ਜਾਂਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਚੰਗੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਕੋਟ ਜਨਮ ਕੇ ਕਿਲਵਿਖ ਨਾਸੀ, ਹਰ ਚਰਨੀ ਚਿਤ ਲਾਈ। ਜਿਹਨੇ ਗੁਰੂ ਮਹਾਰਾਜ ਦੀ, ਸਾਧੂ ਸੰਤਾਂ ਦੀ, ਭਗਤਾਂ ਦੀ, ਰੱਬ ਦੇ ਪਿਆਰਿਆਂ ਦੀ ਗੱਲ ਮੰਨ ਲਈ, ਉਹਦੇ ਜਿਹੜੇ ਜਨਮਾਂ ਜਨਮਾਂ ਦੇ ਕੋਟਾਂ ਕਰੋੜਾਂ ਪਾਪ ਸੀ ਜਿਹੜੇ, ਕਿਲਵਿਖ ਕਹਿੰਦੇ ਨੇ ਬੱਜਰ ਗੁਨਾਹ, ਭੈੜੇ ਗੁਨਾਹ ਕੀਤੇ ਹੋਏ, ਨਾ ਮਾਫ ਹੋਣ ਵਾਲੇ ਐਸੇ ਗੁਨਾਹ ਕੀਤੇ ਹੋਏ, ਕੋਟ ਜਨਮ ਕੇ ਕਿਲਵਿਖ ਨਾਸੇ, ਕਰੋੜਾਂ ਜਨਮਾਂ ਦੇ ਕੀਤੇ ਹੋਏ ਗੁਨਾਹ ਉਹ ਦੂਰ ਹੋ ਜਾਂਦੇ ਨੇ, ਮੁਆਫ ਹੋ ਜਾਂਦੇ ਨੇ। ਹਰ ਚਰਨੀ ਚਿਤ ਲਾਈ, ਸਤ ਸੰਗਤ ਵਿੱਚ ਬਹਿ ਕੇ ਸਾਧੂ ਸੰਗਤ ਸਾਧੂ ਸੰਤਾਂ ਨਾਲ ਮਿਲ ਕੇ ਜਿਹਨੇ ਚਿੱਤ ਲਾ ਲਿਆ ਪਰਮਾਤਮਾ ਦੇ ਨਾਲ, ਪਰਮੇਸ਼ਰ ਦੇ ਨਾਲ ਭਾਈ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਪਰਮੇਸ਼ਰ ਦੀ, ਪਰਮਾਤਮਾ ਦੀ ਉਸਤਤ ਕਰੋ ਭਾਈ। ਅਸੀਂ ਨਾ ਆਪਣੇ ਘਰਦਿਆਂ ਦੀ, ਆਪਣੇ ਪਰਿਵਾਰਾਂ ਦੀ, ਆਪਣੇ ਰਿਸ਼ਤੇਦਾਰਾਂ ਦੀ, ਆਪਣੇ ਮਿੱਤਰਾਂ ਦੋਸਤਾਂ ਦੀ, ਸਾਰਿਆਂ ਦੀ ਉਸਤਤ ਕਰਦੇ ਫਿਰੀ ਜਾਂਦੇ ਹਾਂ। ਉਸਤਤ ਦਾ ਭਾਵ ਇਹ ਨਹੀਂ ਹੁੰਦਾ ਵੀ ਢੰਡੋਰਾ ਲੈ ਕੇ, ਸਪੀਕਰ ਲੈ ਕੇ ਪਿੱਟਣਾ। ਉਸਤਤ ਕਰਦਾ ਬੰਦਾ ਕੰਮ ਲੈਣ ਦਾ ਮਾਰਾ ਚੰਗਾ ਕਹਿੰਦਾ ਕਿਸੇ ਨੂੰ, ਕਿਸੇ ਦਾ ਗੁਣ ਗਾਉਣ ਕਰਦਾ ਹੈ, ਲੀਡਰ ਦਾ ਗੁਣਗਾਨ ਕਰਦਾ ਹੈ, ਕਿਤੇ ਰਿਸ਼ਤੇਦਾਰ ਦਾ ਗੁਣਗਾਨ ਕਰਦਾ ਹੈ, ਕਿਤੇ ਮਿੱਤਰ ਦੋਸਤ ਦਾ ਗੁਣਗਾਨ ਕਰਦਾ ਹੈ, ਉਹ ਤੋਂ ਫਾਇਦਾ ਲੈਣ ਦਾ ਮਾਰਾ ਕਰਦਾ ਹੈ, ਰੱਬ ਕਰਕੇ ਨਹੀਂ ਕਰਦਾ, ਗੁਰੂ ਕਰਕੇ ਨਹੀਂ ਕਰਦਾ, ਆਪਣਾ ਫਾਇਦਾ ਲੈਣ ਵਾਸਤੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਦੁਨੀਆ ਨਾ ਸਲਾਹੇ ਜੋ ਮਰ ਬੰਝਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਸੰਸਾਰ ਦੀ ਉਸਤਤੀ ਨਾ ਕਰ, ਇਹਦੇ ਵਿੱਚ ਤੇਰਾ ਫਾਇਦਾ ਨਹੀਂ ਹੈ, ਤੇਰਾ ਭਲਾ ਨਹੀਂ ਹੈ। ਉਸਤਤ ਕਰੋ ਸਦਾ ਪ੍ਰਭ ਆਪਣੇ, ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ, ਪ੍ਰਭੂ ਦੀ, ਗੁਰੂ ਦੀ ਉਸਤਤ ਵਿੱਚ ਲੱਗ ਜਾ ਮਨੁੱਖ ਹੈ ਜੀਵ। ਜਿਨ ਪੂਰੀ ਕਲ ਰਾਖੀ, ਜਿਹਨੇ ਸਾਡੀ ਕਲਯੁਗ ਦੇ ਵਿੱਚ, ਐਸ ਕਲਯੁਗ ਦੇ ਵਿੱਚ ਰੱਖਿਆ ਕਰਨੀ ਹੈ, ਐਸ ਯੁੱਗ ਦੇ ਵਿੱਚ ਸਾਡੀ ਰੱਖਿਆ ਕਰਨੀ ਹੈ। ਜੇ ਜਨ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਜੇ ਜੰਤ, ਜਿਹੜੇ ਜੀਵ ਹੈ, ਇਹ ਜੰਤ ਹੈ, ਮਨੁੱਖ ਹੈ, ਸਭ ਭਏ ਪਵਿੱਤਰਾ। ਜਿਹੜਾ ਸਰੀਰ ਹੈ ਇਹ ਵੀ ਪਵਿੱਤਰ ਹੋ ਜਾਣਾ, ਅੰਦਰ ਆਤਮਾ ਵੀ ਪਵਿੱਤਰ ਹੋ ਜਾਣੀ ਹੈ। ਜਾਂ ਜਿਹੜਾ ਧਰਮ ਨਾਲ ਜੁੜ ਗਿਆ, ਗੁਰੂ ਨਾਲ ਜੁੜ ਗਿਆ, ਮਨੁੱਖ ਮਨੁੱਖ ਜੀਵ ਜੰਤੂ ਜੋ ਵੀ ਜੁੜ ਜਾਂਦਾ ਉਹਦਾ ਭਲਾ ਹੋ ਜਾਂਦਾ ਹੈ, ਪਵਿੱਤਰਾ ਪਵਿੱਤਰ ਹੋ ਜਾਂਦਾ ਹੈ, ਹਿਰਦਾ ਸ਼ੁੱਧ ਹੋ ਜਾਂਦਾ ਹੈ, ਮਨ ਵਿੱਚ ਕੋਈ ਦੁਨੀਆ ਦੀ ਵਾਸਨਾ ਨਹੀਂ ਰਹਿੰਦੀ। ਸਤਿਗੁਰ ਕੀ ਸੱਚ ਸਾਖੀ, ਜਿਹਨੇ ਸਤਿਗੁਰੂ ਦੀ ਗੱਲ ਸੁਣ ਲਈ ਭਾਈ, ਸਤਿਗੁਰੂ ਦੇ ਨਾਲ ਸੱਚੀ ਸਾਖੀ ਦਾ ਭਾਵ ਹੈ ਆਪਣਾ ਪ੍ਰੇਮ ਪਾ ਲਿਆ, ਸਖਾ ਪ੍ਰੇਮ ਪਾ ਲਿਆ। ਸਖਾ ਕਹਿੰਦੇ ਨੇ ਨੇੜੇ ਤੋਂ ਨੇੜੇ ਦਾ ਰਿਸ਼ਤਾ, ਆਪਾਂ ਕਹਿੰਦੇ ਸਕੇ ਭਰਾ ਨੇ, ਸਕੀ ਧੀ ਹੈ, ਇਹ ਸਖਾ ਬਾਪ ਹੈ। ਇਸ ਕਰਕੇ ਉਹ ਰਿਸ਼ਤਾ ਜਿਹਦੇ ਰਿਸ਼ਤੇ ਦੇ ਉੱਪਰ ਕਿਸੇ ਹੋਰ ਦਾ ਹੱਕ ਨਹੀਂ ਹੁੰਦਾ ਕੋਈ। ਇੱਕ ਪੁੱਤਰ ਦੇ ਇੱਕ ਬਾਪ ਦਾ ਹੱਕ ਹੁੰਦਾ ਹੈ, ਉਹ ਬਾਪ ਤੋਂ ਬਿਨਾਂ ਕਿਸੇ ਹੋਰ ਦਾ ਹੱਕ ਨਹੀਂ ਹੁੰਦਾ। ਇਸ ਤਰ੍ਹਾਂ ਕਰਕੇ ਇੰਨਾ ਪਿਆਰ ਪਾ ਲੈਣਾ ਕਿ ਜਿਹੜੇ ਸਾਧੂ ਨਾਲ ਜੁੜਿਆ, ਜਿਹੜੇ ਸਿੱਖ ਨਾਲ ਜੁੜਿਆ, ਜਿਹੜੇ ਗੁਰੂ ਨਾਲ ਜੁੜਿਆ, ਇੰਨਾ ਗੁਰੂ ਨਾਲ ਜੁੜ ਗਿਆ, ਕਿਸੇ ਹੋਰ ਗੁਰੂ ਦਾ ਉਹਦੇ ਉੱਪਰ ਹੱਕ ਨਹੀਂ ਆ ਸਕਦਾ, ਜਾਂ ਕਿਸੇ ਹੋਰ ਗੁਰੂ ਨੂੰ ਆਪਣਾ ਹੱਕ ਨਾ ਦੇਣਾ। ਇਹਨੂੰ ਸਖੀ ਕਹਿੰਦੇ ਨੇ, ਸਾਖੀ ਕਹਿੰਦੇ ਨੇ, ਇਹਨੂੰ ਗੁਰੂ ਦਾ ਪਿਆਰ ਕਹਿੰਦੇ ਨੇ। ਇੰਨੀ ਪਵਿੱਤਰਤਾ ਨਾਲ ਪਿਆਰ ਪਾਇਆ, ਇਹ ਸਾਰੀ ਆਤਮਾ ਤੇ ਸਰੀਰ ਪਵਿੱਤਰ ਹੋ ਗਿਆ ਭਾਈ। ਵਿਘਨ ਵਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਗੁਰੂ ਨੇ ਨਾਮ ਦ੍ਰਿੜਾਇਆ, ਪੱਕਾ ਕੀਤਾ। ਗੁਰੂ ਨੇ ਨਾਮ ਦਿੱਤਾ ਤੇ ਨਾਮ ਦੇ ਉੱਪਰ ਫਿਰ ਚਲਾਇਆ ਵੀ ਭਾਈ ਨਾਮ ਇਦਾਂ ਜਪਣਾ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੱਲਾ ਅੱਲਾ ਕਰਨ ਨਾਲ ਨਹੀਂ ਫਿਰ ਕੁਝ ਬਣਨਾ। ਜਿਹੜਾ ਨਾਮ ਜਪਣਾ ਭਾਈ ਫਿਰ ਇਹਦੇ ਉੱਪਰ ਪਹਿਰਾ ਦੇਣਾ, ਮਾੜਾ ਦੇਖਣਾ ਨਹੀਂ, ਮਾੜਾ ਸੁਣਨਾ ਨਹੀਂ, ਮਾੜਾ ਬੋਲਣਾ ਨਹੀਂ, ਮਾੜੇ ਥਾਂ ਜਾਣਾ ਨਹੀਂ। ਜਿਹੜੀ ਜਿੱਥੇ ਬੈਰ ਵਿਰੋਧ ਹੈ, ਜਿੱਥੇ ਵਿਸ਼ੇ ਵਿਕਾਰ ਨੇ, ਉੱਥੇ ਨਹੀਂ ਜਾਣਾ। ਜਿੱਥੇ ਦੁਨੀਆਦਾਰੀ ਦੀ ਗੱਲ ਹੈ, ਉੱਥੋਂ ਕਿਨਾਰਾ ਵੱਟਣਾ। ਇੱਦਾਂ ਗੁਰੂ ਨੇ ਨਾਮ ਦ੍ਰਿੜਾਇਆ ਭਾਈ। ਵਿਘਨ ਵਿਨਾਸ਼ਨ ਸਭ ਦੁੱਖ ਨਾਸਨ। ਜਦੋਂ ਗੁਰੂ ਨੇ ਨਾਮ ਦ੍ਰਿੜਾਇਆ ਭਾਈ, ਸਾਰੇ ਅੰਦਰੋਂ ਵਿਘਨ ਨਾਲ ਭੱਜ ਗਏ। ਕਿੰਨੇ ਵਿਘਨ ਨੇ ਅੰਦਰ? ਅੱਖਾਂ ਦਾ ਮੈਲਾ ਹੋ ਜਾਣਾ, ਕੰਨਾਂ ਦਾ ਮੈਲਾ ਹੋ ਜਾਣਾ, ਜਿਹਬਾ ਦਾ ਮੈਲਾ ਹੋ ਜਾਣਾ, ਸੁਰਤ ਦਾ ਮੈਲਾ ਹੋ ਜਾਣਾ, ਕੁਸੰਗਤ ਵਿੱਚ ਪੈ ਜਾਣਾ, ਕਿਸੇ ਕੁਸੰਗੀ ਨਾਲ ਪਿਆਰ ਪੈ ਜਾਣਾ, ਇਹ ਸਾਰੇ ਵਿਘਨ ਨੇ। ਸਭ ਦੁੱਖ ਨਾਸਨ, ਇਹ ਜਿਹੜੇ ਵਿਘਨ ਨੇ ਜਿਹੜੇ ਅੰਦਰ ਬੈਠੇ ਨੇ, ਜਿਹੜੇ ਦੁੱਖ ਬੈਠੇ ਨੇ ਅੰਦਰ, ਸਾਰੇ ਨੱਸ ਗਏ ਜਦੋਂ ਗੁਰੂ ਦੇ ਨਾਮ ਨੂੰ, ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਕੇ ਮੰਨਿਆ ਭਾਈ। ਖੋਏ ਪਾਪ ਸਹੇ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਪਾਪ ਜਿਹੜੇ ਸੀ ਖੋ ਗਏ। ਪਾਪ ਕੌਣ ਕਰਦਾ? ਅੰਦਰ ਬੈਠਾ ਮਨ, ਸੁਰਤ ਦੀ ਸੁਰਤ ਉੱਧਰ ਚਲੀ ਜਾਂਦੀ ਹੈ, ਮਨ ਸੁਰਤ ਵਿੱਚ ਲੱਗ ਜਾਂਦਾ ਹੈ। ਫਿਰ ਸੋਚਿਆ, ਫਿਰ ਮੰਨਿਆ, ਮਨ ਨੇ ਮੰਨ ਲਿਆ ਤੇ ਤਨ ਰਾਹੀਂ ਕਰਤਾ, ਅੱਖਾਂ ਰਾਹੀਂ, ਕੰਨਾਂ ਰਾਹੀਂ, ਜਿਹਬਾ ਰਾਹੀਂ, ਹੱਥਾਂ ਰਾਹੀਂ, ਪੈਰਾਂ ਰਾਹੀਂ, ਇੰਦਰੀਆਂ ਰਾਹੀਂ ਉਹ ਕਰਮ ਕਾਂਡ ਕਰਤਾ। ਫਿਰ ਕਿੱਥੋਂ ਆਇਆ? ਸ਼ੁਰੂ ਹੋਇਆ ਸੁਰਤ ਵਿੱਚੋਂ। ਖੋਏ ਪਾਪ ਭਏ ਸਭ ਪਾਵਨ। ਐਦਾਂ ਦੇ ਪਾਪ ਅੰਦਰੋਂ ਸੁਰਤ ਦੇ ਵਿੱਚੋਂ ਨਿਕਲ ਗਏ, ਖਤਮ ਹੋ ਗਏ। ਹੁਣ ਸੁਰਤ ਦੇ ਵਿੱਚ ਪਰਮਾਤਮਾ ਆ ਗਿਆ, ਪਰਮੇਸ਼ਰ ਆ ਗਿਆ। ਜਨ ਨਾਨਕ ਸੁਖ ਘਰ ਆਇਆ। ਜਦੋਂ ਗੁਰੂ ਨਾਨਕ ਦੇ ਪਰਮੇਸ਼ਰ ਦੇ ਪਰਮਾਤਮਾ ਦੇ ਗੁਰੂ ਦਾ ਨਾਮ ਹਿਰਦੇ 'ਚ ਆ ਗਿਆ, ਪਰਮੇਸ਼ਰ ਦਾ ਪਿਆਰ ਹਿਰਦੇ 'ਚ ਆ ਗਿਆ, ਪਰਮਾਤਮਾ ਦੀ ਯਾਦ ਪ੍ਰੇਮ ਹਿਰਦੇ 'ਚ ਆ ਗਿਆ, ਗੁਰੂ ਨਾਨਕ ਦੇ ਚਰਨ ਹਿਰਦੇ 'ਚ ਆ ਗਏ ਭਾਈ, ਫਿਰ ਬੜੇ ਬੜੇ ਪਾਪ ਅੰਦਰੋਂ ਖੋ ਗਏ ਨੇ ਤੇ ਭਏ ਸਭ ਪਾਵਨ, ਸਾਰਾ ਹਿਰਦਾ ਸੁੱਧ ਹੋ ਗਿਆ। ਜਿਹੜੇ ਹਿਰਦੇ ਨੇ ਸੁੱਧ ਹੋਇਆ, ਜਿਹੜਾ ਹਿਰਦਾ ਸੁੱਧ ਹੋਇਆ, ਉਹਨੇ ਸਾਰਾ ਸਰੀਰ ਹੀ ਪਵਿੱਤਰ ਕਰ ਦਿੱਤਾ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਜਦੋਂ ਗੁਰੂ ਨਾਨਕ ਦੇ ਘਰ ਦਾ ਸੁੱਖ ਹਿਰਦੇ ਘਰ ਵਿੱਚ ਆ ਗਿਆ ਭਾਈ, ਫਿਰ ਸਾਰੇ ਪਾਸੇ ਸੁੱਖ ਹੀ ਸੁੱਖ ਹੋ ਗਿਆ। ਆਓ ਭਾਈ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਾਨੂੰ ਇਸ ਉਪਦੇਸ਼ ਰਾਹੀਂ ਸਮਝਾਉਂਦੇ ਹਨ, ਭਾਈ ਨਾਮ ਨਾਲ ਜੁੜੋ, ਭਗਤੀ ਨਾਲ ਜੁੜੋ, ਸਾਰੇ ਸੁੱਖ ਪ੍ਰਾਪਤ ਹੋਣਗੇ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਭਾਈ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।